ਬਿੱਲ ਲਿਆਂਦਾ ਗਿਆ ਤੇ ਮੈਂ ਉਸ ਬਿੱਲ ਤੇ ਕੁਝ ਖੜਾ ਹੋ ਕੇ ਬੋਲਿਆ ਔਰ ਜੋ ਮੇਰੇ ਜ਼ਿਹਨ ਚ ਆਇਆ, ਜਦੋਂ ਬੇਅਦਬੀਆਂ ਦੇ ਇਸ਼ੂ ਦੇ ਉੱਤੇ ਬਿੱਲ ਲਿਆਂਦਾ ਗਿਆ ਤੇ ਮੈਂ ਉਸ ਬਿੱਲ ਤੇ ਕੁਝ ਖੜਾ ਹੋ ਕੇ ਬੋਲਿਆ ਔਰ ਜੋ ਮੇਰੇ ਜ਼ਿਹਨ ਚ ਆਇਆ, ਕਿਉਂਕਿ ਸਪੀਕਰ ਸਾਹਿਬ ਨੇ ਇੱਕ ਛੋਟੀ ਅਰਦਾਸ ਕਰਕੇ ਗੱਲ ਸ਼ੁਰੂ ਕੀਤੀ ਵੀ ਆਪਾਂ ਜੇ ਪੰਜਾਬ ਦੇ ਵਿੱਚ ਬੇਅਦਬੀਆਂ ਦੇ ਇਸ਼ੂ ਤੇ ਜਿਹੜਾ ਉਹ ਰਾਜਨੀਤੀ ਨਹੀਂ ਹੋਣੀ ਚਾਹੀਦੀ। ਔਰ ਮੈਂ ਉੱਥੇ ਚਲੋ ਗੱਲ ਕਹਿਤੀ, ਲੇਕਿਨ ਬਾਹਰ ਆਣ ਕੇ ਮੈਨੂੰ ਜਾਂ ਇੱਕ ਦੋ ਦਿਨਾਂ 'ਚ ਇਹ ਮਹਿਸੂਸ ਹੋਇਆ ਵੀ ਪਤਾ ਨਹੀਂ ਮੈਂ ਇਹੋ ਜਿਹੀ ਕਿਹੜੀ ਗੱਲ ਜਿਹੜੀ ਉੱਥੇ ਕਹਿ ਆਇਆ, ਜਿਹਦਾ ਪਤਾ ਨਹੀਂ ਕਿੰਨਾ ਕੁ ਅਕਾਲੀ ਦਲ ਨੇ ਔਰ ਆਮ ਆਦਮੀ ਪਾਰਟੀ ਨੇ ਉਹਦਾ ਕਿੰਨਾ ਕੁ ਸੰਗਿਆਨ ਲਿਆ। ਮੈਂ ਇਹ ਸਾਰਾ ਕੁਝ ਔਨ ਰਿਕਾਰਡ ਹੀ ਆ ਵੈਸੇ, ਕਿਉਂਕਿ ਮੈਂ ਉੱਥੋਂ ਸ਼ੁਰੂ ਕਰ ਲੈਣਾ ਕਿ 2007 ਦੇ ਵਿੱਚ ਜਦੋਂ ਗੁਰੂ ਸਾਹਿਬ ਦਾ ਸਵਾਂਗ ਜਿਹੜਾ ਆ ਉਹ ਬਾਬਾ ਰਾਮ ਰਹੀਮ ਨੇ ਜਿਹੜਾ ਰਚਿਆ ਔਰ ਉਹਦੇ ਤੋਂ ਬਾਅਦ 2009 ਦੇ ਵਿੱਚ, 2012 ਦੇ ਵਿੱਚ ਅਕਾਲੀ ਦਲ ਨੇ ਕੈਂਸਲੇਸ਼ਨ ਰਿਪੋਰਟ ਭਰੀ, ਪਰ ਜਿਹੜਾ ਗੁਰੂ ਸਾਹਿਬ ਦੇ ਜਿਹੜੇ ਗ੍ਰੰਥ ਸਾਹਿਬ ਹੈ ਉਹਨਾਂ ਨੂੰ ਚੋਰੀ ਕਰ ਲਿਆ ਗਿਆ। ਲੇਕਿਨ ਉਹਨਾਂ ਦਿਨਾਂ ਦੇ ਵਿੱਚ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਸਿੰਘ ਸਾਹਿਬਾਨਾਂ ਤੋਂ ਬਾਬੇ ਰਾਮ ਰਹੀਮ ਨੂੰ ਮਾਫੀ ਵੀ ਦਵਾਤੀ ਉਹਨਾਂ ਦਿਨਾਂ ਦੇ ਵਿੱਚ ਹੀ। ਔਰ ਉਹਦੇ ਤੋਂ ਬਾਅਦ ਪੋਸਟਰ ਵੀ ਲੱਗੇ, ਹੋਰ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਹੋਈਆਂ ਤੇ ਉੱਥੇ ਨੈਰੇਟਿਵ ਕੀ ਸਿਰਜਿਆ ਗਿਆ ਕਿ ਇਹ ਸ਼ਾਇਦ ਸਿੱਖ ਨੌਜਵਾਨਾਂ ਦਾ ਹੀ ਕੰਮ ਹੈ। ਤੇ ਉਹਦੇ ਤੋਂ ਬਾਅਦ ਜਦੋਂ ਧਰਨਾ ਲੱਗਿਆ ਤੇ ਉਹਦੇ ਤੋਂ ਬਾਅਦ ਜਿਹੜਾ ਇਹਨਾਂ ਨੇ ਸਾਲ ਸਵਾ ਸਾਲ ਸੀ, ਇਹ ਤਾਂ ਇਸ ਗੱਲ ਲਈ ਲੁਕਾਉਂਦੇ ਰਹੇ ਕਿ ਹਾਂ ਬਈ ਇਹਦੇ ਵਿੱਚ ਅਕਾਲੀ ਦਲ ਦਾ ਜਾਂ ਸੁਖਬੀਰ ਸਿੰਘ ਬਾਦਲ ਦਾ ਜਾਂ ਪਰਿਵਾਰ ਦਾ ਜਿਹੜਾ ਉਹ ਕੋਈ ਰੋਲ ਨਹੀਂ ਹੈ। ਤੇ ਜਿਹੜਾ ਨਿਘਾਰ ਇਹਨਾਂ ਨੇ ਲੈ ਕੇ ਆਂਦਾ ਤੇ ਜਿਹੜਾ ਅੱਜ ਤੱਕ ਵੀ ਜਿਹੜਾ ਉਹ ਚੱਲ ਰਿਹਾ, ਤੇ ਜੇ ਇਹਨਾਂ ਨੇ 2007 ਦੇ ਵਿੱਚ ਠੀਕ ਕਾਰਵਾਈ ਕੀਤੀ ਹੁੰਦੀ ਤੇ ਮੈਨੂੰ ਲੱਗਦਾ ਸ਼ਾਇਦ ਪੰਜਾਬ ਨੂੰ ਇਹ ਦਿਨ ਹੀ ਨਾ ਦੇਖਣੇ ਪੈਂਦੇ ਤੇ ਹੋਰ ਕਿਸੇ ਦੀ ਜੁਰਤ ਨਹੀਂ ਸੀ ਹੋਣੀ। ਔਰ ਉਹਦੇ ਤੋਂ ਬਾਅਦ 2017 ਦੇ ਵਿੱਚ, ਮੈਂ ਇਸ ਕਰਕੇ ਸੀਕੁਐਂਸ ਦੇ ਵਿੱਚ ਲਿਆ ਰਿਹਾ ਵੀ ਤਾਂ ਕਿ ਆਪਾਂ ਨੂੰ ਥੋੜਾ ਜਿਹਾ ਯਾਦ ਵੀ ਆ ਜਾਵੇ ਤੇ ਤਾਂ ਕਿ ਮੇਰੇ ਕੋਲੋਂ ਵੀ ਕੋਈ ਇਹੋ ਜਿਹੀ ਗਲਤੀ ਨਾ ਹੋਵੇ। ਤੇ 2017 ਦੇ ਵਿੱਚ ਸਰਕਾਰ ਦੋ ਇਸ਼ੂਜ਼ ਤੇ ਆਈ ਸੀ, ਇੱਕ ਬੇਅਦਬੀਆਂ ਦੇ ਇਸ਼ੂ ਦੇ ਉੱਤੇ ਤੇ ਦੂਸਰਾ ਡਰੱਗਸ ਦੇ ਇਸ਼ੂ ਤੇ।
ਔਰ ਮੇਰੇ ਕੈਪਟਨ ਅਮਰਿੰਦਰ ਸਿੰਘ ਨਾਲ ਡਿਫਰੈਂਸਸ ਹੋ ਸਕਦੇ ਆ, ਲੇਕਿਨ ਅਸਲੀ ਗੱਲ ਹੈ ਕਿ ਸ਼ੁਰੂਆਤ ਜਿਹੜੀ ਆ ਉਹਨਾਂ ਨੇ ਬੇਅਦਬੀਆਂ ਦੇ ਕੇਸਸ ਦੇ ਵਿੱਚ ਠੀਕ ਸ਼ੁਰੂਆਤ ਕੀਤੀ ਸੀ। ਜਸਟਿਸ ਰਣਜੀਤ ਸਿੰਘ ਕਮਿਸ਼ਨ ਵੀ ਜਿਹੜਾ ਬਣਾਇਆ ਸੀ, ਔਰ ਇਹਦੇ ਵਿੱਚ ਸਰਕਾਰ ਦੀ ਵੀ ਔਰ ਕਾਂਗਰਸ ਹਾਈ ਕਮਾਂਡ ਦੀ, ਖਾਸ ਕਰਕੇ ਰਾਹੁਲ ਗਾਂਧੀ ਦੀ ਬੜੀ ਕਲੀਅਰ ਕੱਟ ਡਾਇਰੈਕਸ਼ਨ ਸੀ ਵੀ ਇਹਦੇ ਵਿੱਚ ਜਲਦੀ ਇਨਸਾਫ ਮਿਲਣਾ ਚਾਹੀਦਾ। ਔਰ ਤੁਹਾਨੂੰ ਯਾਦ ਹੋਣਾ 2019 ਦੇ ਵਿੱਚ ਇੱਕ ਬਰਗਾੜੀ 'ਚ ਰੈਲੀ ਹੋਈ ਸੀ, ਜਿੱਥੇ ਰਾਹੁਲ ਗਾਂਧੀ ਨੇ ਕਿਹਾ ਸੀ ਵੀ ਇਹ ਇਨਸਾਫ ਜਿਹੜਾ 'ਚ ਰੈਲੀ ਹੋਈ ਸੀ, ਜਿੱਥੇ ਰਾਹੁਲ ਗਾਂਧੀ ਨੇ ਕਿਹਾ ਸੀ ਵੀ ਇਹ ਇਨਸਾਫ ਜਿਹੜਾ ਇਹਦੇ ਦੋਸ਼ੀਆਂ ਨੂੰ ਜਿਹੜਾ ਮਿਲਣਾ ਚਾਹੀਦਾ। ਔਰ ਮੇਰਾ ਖਿਆਲ ਹੈ ਕਿ ਉਹ ਇੱਕ ਵੀਡੀਓ ਛੋਟੀ ਜਿਹੀ ਮੈਂ ਤੁਹਾਨੂੰ ਜਿਹੜੀ ਆ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ।
ਜਾਂਦੇ ਜਾਂਦੇ ਉਹ ਵੀ ਬੇਅਦਬੀ ਤੇ ਗੋਲੀਕਾਂਡ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦਾ ਵਾਅਦਾ ਕਰਦੇ।
मैं पहले यहाँ आया था, मुझे याद है जब आपके धर्म का अपमान हुआ और जिन्होंने गलत काम किया है उनके खिलाफ कार्रवाई होगी, सख्त कार्रवाई होगी, ये गारंटी मैं आपको दे रहा हूं।
ਔਰ ਉਸ ਸਮੇਂ, ਕਿਉਂਕਿ ਮੈਂ ਤਾਂ ਉਦੋਂ ਕੈਬਨਿਟ 'ਚ ਨਹੀਂ ਸੀ, ਲੇਕਿਨ 2018 ਦੇ ਵਿੱਚ ਤੁਹਾਨੂੰ ਯਾਦ ਹੋਣਾ ਇੱਕ ਸਪੈਸ਼ਲ ਸੈਸ਼ਨ ਵੀ ਬੁਲਾਇਆ ਸੀ, ਜਿਹਦੇ ਵਿੱਚ ਇੱਕ ਨਵਾਂ ਕਾਨੂੰਨ ਵੀ ਲਿਆਂਦਾ ਸੀ। ਉਹਦੇ ਵਿੱਚ ਮੈਨੂੰ ਲੱਗਦਾ ਨਵਜੋਤ ਸਿੰਘ ਸਿੱਧੂ, ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਈਵਨ ਮਨਪ੍ਰੀਤ ਸਿੰਘ ਬਾਦਲ, ਈਵਨ ਕੁਲਜੀਤ ਸਿੰਘ ਨਾਗਰਾ, ਸੁਖਜਿੰਦਰ ਸਿੰਘ ਰੰਧਾਵਾ, ਇਹਨਾਂ ਨੇ ਸਰਕਾਰ ਨੂੰ ਕਟਹਿਰੇ 'ਚ ਖੜਾ ਕੀਤਾ ਸੀ ਵੀ ਇਹ ਬੇਅਦਬੀਆਂ ਦੀ ਸਾਨੂੰ ਜਿਹੜੀ ਆ ਇਹਦਾ ਇਨਸਾਫ ਜਿਹੜਾ ਉਹ ਮਿਲਣਾ ਚਾਹੀਦਾ। ਔਰ ਉਹਦੇ ਤੋਂ ਬਾਅਦ ਵੀ ਔਰ ਉਹਦੇ ਤੋਂ ਪਹਿਲਾਂ ਵੀ ਜਦੋਂ ਵੀ ਸੀਐਲਪੀ ਦੀ ਕਿਤੇ ਮੀਟਿੰਗ ਹੁੰਦੀ ਸੀ, ਈਵਨ ਕਿ ਉਦੋਂ ਦੇ ਸਾਡੇ ਜਿਹੜੇ ਪ੍ਰਧਾਨ ਸੀ ਸੁਨੀਲ ਜਾਖੜ, ਉਹਨਾਂ ਨੇ ਇੱਕ ਮੀਟਿੰਗ ਦੇ ਵਿੱਚ ਆਪਣਾ ਅਸਤੀਫਾ ਤੱਕ ਆਫਰ ਕਰ ਦਿੱਤਾ ਸੀ ਕਿ ਜੇ ਤੁਸੀਂ ਇਹਦੇ ਤੇ ਕੰਮ ਨਹੀਂ ਕਰਨਾ ਤੇ ਫਿਰ ਮੈਂ ਆਪਣਾ ਜਿਹੜਾ ਅਸਤੀਫਾ ਦੇ ਦਿੰਦਾ। ਔਰ ਉਹਦੇ ਵਿੱਚ ਵੀ ਜਦੋਂ ਇਹਨਾਂ ਨੇ 2020 ਦੇ ਵਿੱਚ ਜਿਹੜੇ ਦੋਸ਼ੀ ਆ, ਉਹਨਾਂ ਨੇ ਇੱਕ ਪਟੀਸ਼ਨ ਪਾਈ ਸੀ ਔਰ ਮੈਂ ਉਹਦੇ ਵਿੱਚ ਖਾਸ ਕਰਕੇ ਸੀਐਮ ਸਾਹਿਬ ਨੂੰ ਚਿੱਠੀ ਲਿਖੀ ਸੀ ਵੀ ਇਹ ਜਿਹੜਾ ਕੇਸ ਆ, ਇਹ ਬਾਹਰ ਟਰਾਂਸਫਰ, ਔਰ ਜੇ ਕਿਸੇ ਨੂੰ ਉਹਦੀ ਕਾਪੀ ਚਾਹੀਦੀ ਹੋਵੇ, ਉਹ ਵੀ ਮੈਂ ਤੁਹਾਨੂੰ ਜਿਹੜੀ ਆ ਉਹ ਦੇ ਦੂੰਗਾ ਆ ਉਹਦੀ ਕਾਪੀ ਵੀ, ਕਿਉਂਕਿ ਮੈਂ ਨਾਰਮਲੀ ਕੀ ਹੁੰਦਾ ਕਿ ਮੈਂ ਲਗਭਗ ਨਾ ਇਹਨੂੰ ਡਾਕੂਮੈਂਟਡ ਕਰ ਲੈਂਦਾ ਹੁੰਦਾ। ਇਸ ਕਰਕੇ ਕਰ ਲੈਂਦਾ, ਮੇਰੇ ਆਪਣੇ ਲਈ ਵੀ ਇਹ ਚੰਗੀ ਹੁੰਦੀ ਆ ਵੀ ਤਾਂ ਕਿ ਮੈਂ ਵੀ ਨਾ ਝੂਠ ਬੋਲਾਂ, ਇਹ ਰਿਕਾਰਡ ਦਾ ਹਿੱਸਾ ਬਣ ਜਾਵੇ, ਤਾਂ ਕਿ ਇਹਦੀ ਕੰਸਿਸਟੈਂਸੀ ਵੀ ਜਿਹੜੀ ਉਹ ਬਣੀ ਰਵੇ। ਲੇਕਿਨ ਉਹ ਜਿਹੜਾ ਕੇਸ ਆ, ਉਹ ਫਿਰ ਟਰਾਂਸਫਰ ਨਹੀਂ ਹੋਇਆ ਸੀ ਔਰ ਲੇਟਰ ਔਨ ਉਸ ਕੇਸ ਦੇ ਵਿੱਚ ਹੀ ਜਿਹੜੀ ਆ ਪੰਜਾਬ ਦੇ ਵਿੱਚ ਸਜ਼ਾ